ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ, ਤਾਂ ਝੋਨੇ ਦੇ ਸ਼ੁਰੂਆਤੀ ਸੀਜ਼ਨ ਦੇ ਵਿੱਚ ਰੇਟ ਬਾਸਮਤੀ ਦਾ, ਖਾਸ ਕਰਕੇ 1509 ਦਾ, ਕਾਫੀ ਚੰਗਾ ਕਿਸਾਨਾਂ ਨੂੰ ਮਿਲ ਰਿਹਾ। ਪਿਛਲੇ ਸਾਲ ਦੇ ਮੁਕਾਬਲੇ ਕਾਫੀ ਚੰਗੇ ਰੇਟ ਇਸ ਸਾਲ ਰਹਿ ਰਹੇ ਨੇ। ਤੇ ਹਾਲਾਂਕਿ ਬਰਸਾਤ ਦਾ ਮੌਸਮ ਕਾਫੀ ਹੈ ਤੇ ਪੰਜਾਬ 'ਚ ਹੜ੍ਹਾਂ ਦੀ ਮਾਰ ਹੈ, ਉਸ ਦੇ ਬਾਵਜੂਦ ਵੀ ਜੋ ਮੰਡੀ ਦੇ ਵਿੱਚ ਆਵਕ ਤੇ ਵਪਾਰੀਆਂ ਵੱਲੋਂ ਜੋ ਖਿੱਚ ਹੈ ਬਾਸਮਤੀ ਦੀ, ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਤੇ ਮੇਨ ਮੇਨ ਮੰਡੀਆਂ ਦੇ ਵਿੱਚ ਕੀ ਰੇਟ ਚੱਲ ਰਹੇ ਨੇ, ਉਹਦੇ ਤੇ ਆਪਾਂ ਚਰਚਾ ਕਰਾਂਗੇ। ਪੰਜਾਬ, ਹਰਿਆਣਾ ਤੇ ਦਿੱਲੀ ਦੇ ਨੇੜੇ ਦੀਆਂ ਜੋ ਮੰਡੀਆਂ ਨੇ, ਉਹਨਾਂ ਦੇ ਰੇਟ ਤੇ ਆਪਾਂ ਚਾਨਣਾ ਪਾਵਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ, ਮੰਡੀ ਰੇਟ ਤੇ ਹੋਰ ਸਬਸਿਡੀ ਸਕੀਮ ਦੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਅੰਮ੍ਰਿਤਸਰ ਸਾਹਿਬ ਦੀ। ਇੱਥੇ 1509 ਦਾ ਰੇਟ 2800 ਤੋਂ ਲੈ ਕੇ 3471 ਰੁਪਏ ਤੱਕ ਟੋਪ ਦਾ ਰੇਟ ਲੱਗਿਆ। ਫਿਰ ਬਟਾਲਾ 3000 ਤੋਂ 3500 ਰੁਪਏ, ਜੰਡਿਆਲਾ ਗੁਰੂ 1509 2950 ਤੋਂ ਲੈ ਕੇ 3250, ਸਮਾਣਾ 3180 ਰੁਪਏ 1509, ਖਨੌਰੀ 1509 3280, ਤਰਨਤਾਰਨ 2851 ਤੋਂ ਲੈ ਕੇ 3266, ਸੰਗਰੂਰ 3100 ਤੋਂ 3300 ਰੁਪਏ 1509, ਪਾਤੜਾਂ 3120 ਤੋਂ ਲੈ ਕੇ 3400 ਰੁਪਏ, ਨਾਭਾ 3000 ਤੋਂ ਲੈ ਕੇ 3155 ਰੁਪਏ, ਰਾਜਪੁਰਾ 1509 3100 ਰੁਪਏ, ਕੋਟਕਪੂਰਾ 1509 ਦਾ ਰੇਟ 2765 ਤੋਂ ਲੈ ਕੇ 3385 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਫਾਜ਼ਿਲਕਾ ਮੰਡੀ ਦੀ ਗੱਲ ਕਰੀਏ, ਇੱਥੇ 1692 3061 ਰੁਪਏ, PR 26 2400 ਰੁਪਏ, 1509 3230 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਫਤਿਹਾਬਾਦ ਮੰਡੀ ਦੀ। ਇੱਥੇ 1509 3131 ਰੁਪਏ, ਕੁਰੂਕਸ਼ੇਤਰ ਮੰਡੀ 1509 3200 ਤੋਂ ਲੈ ਕੇ 3270 ਰੁਪਏ, ਚੀਕਾ ਮੰਡੀ ਜੋ 1509 2500 ਤੋਂ ਲੈ ਕੇ 3200 ਰੁਪਏ, ਟੋਹਾਣਾ 3000 ਤੋਂ ਲੈ ਕੇ 3431 ਰੁਪਏ, ਸਰਸਾ ਮੰਡੀ 1509 ਲਗਭਗ 3300 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਤਰਾਵੜੀ ਮੰਡੀ 1509 2650 ਤੋਂ ਲੈ ਕੇ 3283 ਰੁਪਏ, ਕਰਨਾਲ ਮੰਡੀ 2750 ਤੋਂ ਲੈ ਕੇ 3300 ਰੁਪਏ, ਕੈਥਲ ਮੰਡੀ 3000 ਤੋਂ ਲੈ ਕੇ 3100 ਰੁਪਏ 1509 ਵਿਕੀ ਹੈ। ਉਸ ਤੋਂ ਬਾਅਦ ਰਾਦੋੜ ਮੰਡੀ 2750 ਰੁਪਏ ਤੋਂ ਲੈ ਕੇ 3395 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਨਰੇਲਾ ਦਿੱਲੀ ਮੰਡੀ ਦੀ। ਇੱਥੇ 2500 ਤੋਂ ਲੈ ਕੇ 3301 ਰੁਪਏ ਜੋ 1509 ਰਹੀ ਹੈ। ਅਲੀਗੜ੍ਹ ਮੰਡੀ 2800 ਤੋਂ 3071 ਰੁਪਏ, ਗੜ੍ਹਮੁਕਤੇਸ਼ਵਰ ਮੰਡੀ 3275 ਰੁਪਏ। ਉਸ ਤੋਂ ਬਾਅਦ ਕੋਸੀ ਕਲਾਂ ਮੰਡੀ 3150 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਮਲੋਟ ਮੰਡੀ 1509 3100 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਰਹੀ ਹੈ। ਉਸ ਤੋਂ ਬਾਅਦ ਜੰਡਿਆਲਾ ਗੁਰੂ 1509 3211 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਫਰੀਦਕੋਟ ਮੰਡੀ 1509 3450 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਹਾਲੇ ਸ਼ੁਰੂਆਤੀ ਦਿਨਾਂ 'ਚ 1509 ਮੰਡੀ ਦੇ ਵਿੱਚ ਆ ਰਹੀ ਹੈ ਤੇ ਜਿਵੇਂ ਜਿਵੇਂ ਹੋਰ ਜੋ ਵੈਰਾਈਟੀਆਂ ਕਿਸਮਾਂ ਮੰਡੀ ਦੇ ਵਿੱਚ ਆਉਣਗੀਆਂ, ਜਿਵੇਂ ਜਿਵੇਂ ਕਟਾਈ ਜ਼ੋਰ ਫੜੇਗੀ, ਤਾਂ ਹੋਰ ਜੋ ਸਾਰੀ ਬਾਸਮਤੀ ਦੀਆਂ ਕਿਸਮਾਂ ਦੇ ਰੇਟ ਵੱਧ ਤੋਂ ਵੱਧ ਮੰਡੀਆਂ ਦੇ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਦੂਜੇ ਕਿਸਾਨ ਵੀਰਾਂ ਦਾ ਵੀ ਫਾਇਦਾ ਹੋ ਸਕੇ। ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।